ਪੈਸਾ ਦਿੱਤੇ ਬਗੈਰ ਤੁਸੀਂ ਮੇਰੇ ਕੋਲੋਂ ਬਿਲਕੁਲ ਮੁਫਤ ਸਲਾਹ ਲੈ ਸਕਦੇ ਹੋ।
ਮੈਡੀਕਮ ਆਯੁਰਵੈਦਿਕ ਸੈਂਟਰ ਦੀ ਗੱਲ ਕਰੀਏ ਤੇ ਪਿਛਲੇ ਕਈ ਸਾਲਾਂ ਤੋਂ ਬਹੁਤ ਵੱਡਾ ਨਾਮ ਕਮਾ ਚੁੱਕੇ ਹੈ ਡਾਕਟਰ ਰਾਜੇਸ਼ ਭਾਟੀਆ ਦਾ ਕਲੀਨਿਕ, ਮੈਡੀਕਲ ਆਯੁਰਵੈਦਿਕ ਕਲੀਨਿਕ, ਜੋ ਕਿ ਹੁਣ ਮਜੀਠਾ ਰੋਡ ਦੇ ਵਿੱਚ ਖੁੱਲ ਗਿਆ ਹੈ। ਸਾਹਮਣੇ ਮੈਡੀਕਲ ਕਾਲਜ ਮਜੀਠਾ ਰੋਡ ਤੇ ਖੁੱਲ ਚੁੱਕਿਆ ਹੈ, ਨੀਅਰ ਕਾਲਾਮਲਾ ਚੌਂਕ। ਤੇ ਇਸ ਦੀ ਗੱਲ ਕਰਾਂਗੇ, ਇਸ ਤਰ੍ਹਾਂ ਦਾ ਮੈਡੀਕੋਮ ਕਲੀਨਿਕ ਹੈ ਜੋ ਕਿ ਆਯੁਰਵੈਦਿਕ ਦੇ ਤਰੀਕੇ ਨਾਲ ਇਲਾਜ ਕਰਦਾ ਹੈ ਤੇ ਬਹੁਤ ਹੀ ਵਧੀਆ ਇਲਾਜ, ਯਾਨੀ ਕਿ ਬੇਔਲਾਦ, ਬਵਾਸੀਰ, ਹੋਰ ਵੀ ਕਈ ਤਰੀਕੇ ਦੇ ਜਿਹੜੀਆਂ ਬਿਮਾਰੀਆਂ ਜਿਨ੍ਹਾਂ ਦਾ ਇਲਾਜ ਕੀਤਾ ਜਾਂਦਾ ਹੈ। ਤਸਵੀਰਾਂ ਤੁਹਾਨੂੰ ਦਿਖਾਵਾਂਗੇ, ਡਾਕਟਰ ਸਾਹਿਬ ਨਾਲ ਵੀ ਮਿਲਾਵਾਂਗੇ। ਤੇ ਗੱਲ ਕਰੀਏ ਆਯੁਰਵੈਦਿਕ ਦਵਾਈਆਂ, ਜਿਹੜਾ ਕਿ ਜਿਸ ਤਰ੍ਹਾਂ ਕਿ ਸਾਰੇ ਜਾਣਦੇ ਆ, ਸਰੀਰ ਦੀ ਰਚਨਾ ਜਿਹੜੀ ਹੈ ਆਹਾਰ ਕਰਦਾ, ਤੇ ਆਯੁਰਵੈਦਿਕ ਦਵਾਈਆਂ ਜਿਹੜੀਆਂ ਉਹ ਆਹਾਰ ਦਾ ਹੀ ਕੰਮ ਕਰਦੀਆਂ, ਸਰੀਰ ਦੀ ਰਚਨਾ ਦੁਬਾਰਾ ਕਰ ਦਿੰਦੀਆਂ। ਤੇ ਉਸ ਦੇ ਨਾਲ ਹੀ ਆਪਾਂ ਆਯੁਰਵੇਦ ਦੀ ਅੱਜ ਤੁਹਾਨੂੰ ਇਸ ਤਰ੍ਹਾਂ ਦੇ ਡਾਕਟਰ ਨਾਲ ਮਿਲਾਵਾਂਗੇ ਜੋ ਕਿ ਕਾਫੀ ਖਿਆਤੀ ਪ੍ਰਾਪਤ ਕਰ ਚੁੱਕੇ ਹਨ। ਤੇ ਗੱਲ ਕਰੀਏ ਦੇਸ਼ ਵਿਦੇਸ਼ ਦੇ ਵਿੱਚ ਮਸ਼ਹੂਰ ਡਾਕਟਰ ਰਾਜੇਸ਼ ਭਾਟੀਆ ਜੀ, ਜੋ ਕਿ ਅੱਜ ਸਾਡੇ ਨਾਲ ਮੌਜੂਦ ਹਨ, ਤਾਂ ਗੱਲਬਾਤ ਕਰਾਂਗੇ। ਸਵਾਗਤ ਹੈ ਸਰ ਤੁਹਾਡਾ Live Bharat ਤੇ। ਮੈਡੀਕਮ ਆਯੁਰਵੈਦਿਕ ਕਲੀਨਿਕ ਚਲਾ ਰਹੇ ਹਨ ਤੇ ਇਹਨਾਂ ਦੀ ਖਾਸੀਅਤ ਇਹ ਹੈ ਕਿ ਇਹ ਕਈ ਸਾਲਾਂ ਤੋਂ ਇਸ ਤਰ੍ਹਾਂ ਦੀ ਸੇਵਾ ਕਰ ਰਹੇ ਹਨ ਕਿ ਲੱਖਾਂ ਰੁਪਏ ਖਰਚ ਕਰਕੇ ਜੋ ਖੁਸ਼ੀਆਂ ਲੋਕਾਂ ਦੇ ਘਰ 'ਚ ਨਹੀਂ ਆਉਂਦੀ, ਇਹ ਉਹਨਾਂ ਨੂੰ ਮਹਿਜ਼ ਚੰਦ ਪੈਸਿਆਂ ਨਾਲ ਦੇ ਦਿੰਦੇ ਆ ਤੇ ਖੁਸ਼ੀਆਂ ਦੇ ਨਾਲ ਨਾਲ ਮਰੀਜ਼ ਇਹਨਾਂ ਨੂੰ ਮਿਠਾਈ ਦੇ ਡੱਬੇ ਵੀ ਦੇ ਕੇ ਜਾਂਦੇ ਆ।
ਨਮਸਕਾਰ ਜੀ।
ਉਹਦੀ ਗੱਲ ਇਹ ਆਪ ਦੱਸਣਗੇ।
ਅ ਸਾਰਿਆਂ ਤੋਂ ਪਹਿਲਾਂ ਸਾਰੇ ਸਰੋਤਿਆਂ ਨੂੰ ਨਮਸਕਾਰ, ਰਾਮ ਰਾਮ, ਸਤਿ ਸ਼੍ਰੀ ਅਕਾਲ, ਆਦਾਬ। ਕੈਲਾਸ਼ ਜੀ, ਤੁਹਾਡਾ ਬਹੁਤ ਸਵਾਗਤ ਹੈ। ਤੁਸੀਂ ਮੇਰੇ ਅ, ਨਵੇਂ ਕਲੀਨਿਕ ਤੇ ਆਏ, ਨਵੇਂ ਆਫਿਸ ਆਏ, ਸੋ ਤੁਹਾਡਾ ਬਹੁਤ ਬਹੁਤ welcome ਹੈ। ਤੇ ਮੈਂ ਬੜੀ ਖੁਸ਼ੀ ਦੇ ਨਾਲ ਸਾਰੇ ਅ, ਸ਼ਹਿਰ ਵਾਸੀਆਂ ਨੂੰ, ਅੰਮ੍ਰਿਤਸਰ ਵਾਸੀਆਂ ਨੂੰ, ਸਾਰੇ ਆਪਣੇ ਸਰੋਤਿਆਂ ਨੂੰ, ਕਸਟਮਰਸ ਨੂੰ ਦੱਸਣਾ ਚਾਹੁੰਦਾ ਕਿ ਅਸੀਂ ਆਪਣਾ ਇੱਕ ਨਿਆ ਆਫਿਸ ਸਟਾਰਟ ਕੀਤਾ ਹੈ, ਕਾਲਾ ਮਾਲਾ ਚੌਂਕ, ਮਜੀਠਾ ਰੋਡ, ਨੇੜੇ ਵੀਜ਼ਾ ਸਟੋਰ, ਵੀਜ਼ਾ ਸਟੋਰ ਦੇ ਬਿਲਕੁਲ ਨਜ਼ਦੀਕ ਮੇਨ ਰੋਡ ਤੇ ਕਾਲਾ ਮਾਲਾ ਚੌਂਕ, ਸਾਰਾ ਕੰਪਲੈਕਸ। ਤੁਸੀਂ ਅਹ, ਦੁਪਹਿਰੀ ਦੋ ਵਜੇ ਤੋਂ ਲੈ ਕੇ ਸ਼ਾਮ ਨੂੰ ਸੱਤ ਵਜੇ ਤੱਕ ਸਾਨੂੰ ਕੋਈ ਵੀ ਪੇਸ਼ੈਂਟ ਜਿਹੜਾ ਉਹ ਅਹ, ਮਿਲਣ ਆ ਸਕਦਾ ਹੈ। ਜਿਹੜਾ ਮੇਰਾ ਕੋਈ ਭਾਈ, ਭੈਣ, ਕੋਈ ਦੋਸਤ ਜਿਹਨੂੰ ਪ੍ਰੋਬਲਮਸ ਆ ਰਹੀਆਂ, ਲਾਈਕ ਬੇਔਲਾਦ ਹੈਗੇ ਆ, ਕੀਟਾਣੂ ਘੱਟ ਹੈਗੇ ਆ, ਔਰਤਾਂ ਦੇ ਗੁਪਤ ਰੋਗ ਹੈ, ਅ, ਬਵਾਸੀਰ ਹੈ, ਪੱਥਰੀ ਹੈ, ਮੋਟਾਪਾ ਹੈ, ਸਰਵਾਈਕਲ ਹੈ, ਅ, ਇਹਨਾਂ ਸਾਰੀਆਂ ਪ੍ਰੋਬਲਮਸ ਵਾਸਤੇ ਲੋਕ ਮੇਰੇ ਕੋਲ ਆਉਂਦੇ ਆ ਤੇ ਮੈਂ ਤਹਿ ਦਿਲੋਂ ਉਹਨਾਂ ਦਾ welcome ਕਰਦਾ ਜੀ।
ਗੱਲ ਕਰੀਏ ਆਯੁਰਵੈਦਿਕ ਮੈਡੀਸਿਨ ਦੀ ਤੇ ਆਯੁਰਵੈਦਿਕ ਮੈਡੀਸਿਨ ਆਪਣੇ ਆਪ 'ਚ ਔਸ਼ਧੀ ਜਿਹੜੀ ਹੈ ਉਹ ਸਰੀਰ ਦੀ ਰਚਨਾ ਕਰਦੀ ਹੈ, ਜਿਹਦੀ ਡੈਫੀਸ਼ੀਐਂਸੀ ਕੋਈ ਨਹੀਂ, ਯਾਨੀ ਕਿ ਉਹਦਾ ਸਾਈਡ ਇਫੈਕਟ ਕੋਈ ਨਹੀਂ ਹੈ।
ਹੂੰ ਹੂੰ
ਤੇ ਤੁਸੀਂ ਭੰਡਾਰ ਜਿਹੜਾ ਬਣਾ ਰੱਖਿਆ ਹੈ ਦਵਾਈਆਂ ਦਾ, ਤੇ ਕਿਹੜੀਆਂ-ਕਿਹੜੀਆਂ ਦਵਾਈਆਂ, ਕੁਝ ਇਸ ਬਾਰੇ ਅ, ਸਾਨੂੰ ਜਾਣਕਾਰੀ ਸਰੋਤਿਆਂ ਨੂੰ ਦਿਓ।
ਹੂੰ ਅਹ ਕੈਲਾਸ਼ ਜੀ, ਅਹ ਸਾਡੇ ਕੋਲ ਸਿਰਫ ਔਰ ਸਿਰਫ ਬ੍ਰਾਂਡਡ ਮੈਡੀਸਿਨਸ ਹੀ ਇਸਤੇਮਾਲ ਹੁੰਦੀਆਂ ਹੈ। ਜਿਸ ਤਰ੍ਹਾਂ ਕਿ ਤੁਸੀਂ ਬਾਹਰ ਅਸੀਂ ਲਿਖ ਕੇ ਲਗਾਇਆ, ਡਾਬਰ, ਜੰਡੂ, ਬੈਦਨਾਥ, ਆਯੂ ਕਲਪ, ਏਮੇਲ, ਸਾਰੀਆਂ ਵਰਲਡ ਕਲਾਸ ਕੰਪਨੀ ਦੀਆਂ ਦਵਾਈਆਂ ਹੀ ਅਸੀਂ ਯੂਜ਼ ਕਰਨੇ ਆ। ਔਰ ਸਾਰੇ ਸਰੋਤਿਆਂ ਨੂੰ ਮੈਂ ਸੁਨੇਹਾ ਵੀ ਦੇਣਾ ਚਾਹੁੰਦਾ ਕਿ ਖੁੱਲੀਆਂ ਦਵਾਈਆਂ ਖਾ ਕੇ ਆਪਣੀ ਸਿਹਤ ਦੇ ਨਾਲ ਖਿਲਵਾੜ ਨਾ ਕਰੋ।
ਅੱਛੀ ਕੰਪਨੀ ਦੀ ਅੱਛੀ ਮੈਡੀਸਿਨ ਖਾਓਗੇ, ਕਿਉਂਕਿ ਠੀਕ ਤੁਹਾਨੂੰ ਅੱਛੀ ਮੈਡੀਸਿਨ ਨੇ ਕਰਨਾ ਹੈ, ਡਾਕਟਰ ਨੇ ਨਹੀਂ ਕਰਨਾ। ਡਾਕਟਰ ਸਿਰਫ ਮੈਡੀਸਿਨ ਦੇਗਾ। ਅਗਰ ਮੈਡੀਸਿਨ ਦੇ ਵਿੱਚ ਕੁਆਲਿਟੀ ਹੈ, ਉਹਦੀ ਆਥੈਂਟਿਸਿਟੀ ਹੈ, ਤੇ ਪੇਸ਼ੈਂਟ ਨੂੰ ਜ਼ਰੂਰ ਆਰਾਮ ਆਏਗਾ। ਅਸੀਂ ਅੱਜ ਤੱਕ ਹਜ਼ਾਰਾਂ ਪੇਸ਼ੈਂਟ ਦੇਖ ਚੁੱਕੇ ਆ, ਤੁਸੀਂ ਇਸ ਚੀਜ਼ ਨੂੰ ਜਾਣਦੇ ਹੋ। ਸੋ ਸਾਡੇ ਕੋਲੋਂ ਤੁਹਾਨੂੰ ਡਾਬਰ, ਜੰਡੂ, ਬੈਦਨਾਥ, ਆਯੂ ਕਲਾ ਵਰਗੀਆਂ ਮੈਡੀਸਿਨਸ ਹੀ ਮਿਲਣਗੀਆਂ ਔਰ ਕਸਟਮਰ ਵਿਦ ਬਿੱਲ ਇਹ ਮੈਡੀਸਿਨ ਮੇਰੇ ਕੋਲ ਲੈ ਕੇ ਜਾ ਸਕਦਾ, ਕਿਉਂਕਿ ਸਾਰੀਆਂ ਮੈਡੀਸਿਨਸ ਅਸੀਂ ਓਰੀਜਨਲ ਔਰ ਡਾਇਰੈਕਟ ਕੰਪਨੀਆਂ ਤੋਂ ਹੀ ਮੰਗਵਾਉਂਦੇ ਹਾਂ।
ਦੂਸਰੀ ਗੱਲ ਕਰੀਏ, ਮੈਡੀਸਨ ਤੇ ਲੈਣੀ ਬੜੀ ਆਸਾਨ ਹੁੰਦੀ ਹੈ, ਇਹਦੇ ਡਾਕਟਰ ਦੀ ਕੰਸਲਟੇਸ਼ਨ ਕਿੰਨੀ ਕੁ ਜ਼ਰੂਰੀ ਹੁੰਦੀ ਹੈ? ਮੈਡੀਸਨ ਕਿਸ ਤਰ੍ਹਾਂ ਖਾਣੀ ਹੈ, ਕਿਹੜੀ ਲੈਣੀ ਹੈ, ਕਿੰਨੀ ਲੈਣੀ ਹੈ?
ਸਰ, ਉਹ ਸਾਰਾ ਪੇਸ਼ੈਂਟ ਨੂੰ ਦੱਸਿਆ ਜਾਏਗਾ ਜਿਸ ਵੇਲੇ ਕੈਲਾਸ਼ ਜੀ ਪੇਸ਼ੈਂਟ ਸਾਡੇ ਕੋਲ ਆਏਗਾ, ਜੋ ਵੀ ਉਹਨੂੰ ਪ੍ਰੋਬਲਮ ਹੈ। ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ, ਮਰਦਾਨਾ ਕਮਜ਼ੋਰੀ ਦੇ ਲੋਕ ਆਉਂਦੇ ਆ, ਬੇਇਲਾਜ ਜਿਹੜੇ ਲੋਕ ਅੱਜ ਕੱਲ੍ਹ ਬਹੁਤ ਜ਼ਿਆਦਾ ਚੱਲ ਰਿਹਾ, ਬੜੇ ਬੜੇ ਵੱਡੇ ਹਸਪੀਟਲਸ ਦੇ ਵਿੱਚ ਲੋਕ ਆਈਵੀਐਫ ਵੀ ਰਿਕਮੈਂਡ ਕੀਤਾ ਜਾਂਦਾ। ਸੋ ਮੇਰੇ ਕੋਲ ਜ਼ਿਆਦਾਤਰ ਉਹੀ ਕੇਸਿਸ ਆਉਂਦੇ ਆ। ਅੱਜ ਕੱਲ੍ਹ ਪਾਇਲਸ ਬੜੀ ਕਾਮਨ ਹੈਗੀ ਆ, ਜਿਹਨੂੰ ਬਵਾਸੀਰ ਕਹਿੰਦੇ ਹੋ ਜਾਂ ਹੈਮਰਾਇਡਸ ਕਹਿੰਦੇ ਹੋ ਮੈਡੀਕਲ ਲਾਈਨ ਦੇ ਵਿੱਚ। ਜੋੜਾਂ ਦਾ ਦਰਦ ਹੈਗਾ, ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ, ਮੋਟਾਪਾ ਬਹੁਤ ਲੋਕ, ਲਾਈਫ ਸਟਾਈਲ ਡਿਸੀਜ਼ ਆ, ਓਬੈਸਿਟੀ, ਮੋਟਾਪੇ ਦੇ ਬਹੁਤ ਪੇਸ਼ੈਂਟਸ ਆਉਂਦੇ ਆ। ਸੋ ਜਿਸ ਤਰ੍ਹਾਂ ਦਾ ਪੇਸ਼ੈਂਟ ਆ, ਉਸ ਤਰੀਕੇ ਨਾਲ ਉਹਨੂੰ ਗਾਈਡ ਕੀਤਾ ਜਾਏਗਾ। ਪ੍ਰੋਪਰ ਆਯੁਰਵੈਦਿਕ ਮੈਡੀਸਿਨਸ ਦੇ ਨਾਲ ਹੀ ਅਸੀਂ ਟਰੀਟ ਕਰਦੇ ਹਾਂ। ਸਾਡੇ ਕੋਲ ਸਿਰਫ ਤੇ ਸਿਰਫ quality and branded Ayurvedic medicines ਹੀ ਮਿਲਦੀਆਂ ਜੀ।
ਦੂਸਰੀ ਗੱਲ ਕਰੀਏ, ਤੁਹਾਡੇ ਕੋਲ ਕੁਝ ਇਸ ਤਰ੍ਹਾਂ ਦੇ ਵੀ ਕਸਟਮਰ ਜਿਹੜੇ ਕਿ ਬਾਹਰ ਬੈਠੇ ਫੋਰਨ ਦੇ ਵਿੱਚ ਵੀ ਦਵਾਈਆਂ ਮੰਗਾਉਂਦੇ ਆ, ਕਿ ਉਹਨਾਂ ਨੂੰ ਵੀ ਪ੍ਰੋਵਾਈਡ ਕਰਦੇ ਹੋ ਤੁਸੀਂ?
ਬਿਲਕੁਲ ਜੀ, ਅਸੀਂ ਫੋਰਨ ਕੰਟਰੀਜ਼ ਦੇ ਵਿੱਚ ਜਿਹੜੇ ਲੋਕ ਬੈਠੇ ਆ, ਮੇਰੇ ਕੋਲ ਕਾਫੀ ਸਾਰੇ ਇਸ ਤਰ੍ਹਾਂ ਦੇ ਕੇਸਿਸ ਹੈਗੇ ਆ ਜਿਹੜੇ ਬਾਹਰਲੇ ਮੁਲਕਾਂ ਤੋਂ ਵਿੱਚ ਵੀ ਆਉਂਦੇ ਹੈਗੇ ਆ ਐਂਡ ਮੈਡੀਸਿਨਸ ਮੰਗਵਾਉਂਦੇ ਹੈਗੇ ਆ। ਤੇ ਬਿਲਕੁਲ ਟੈਲੀਫੋਨਿਕਲੀ ਥੱਲੇ ਮੇਰਾ ਨੰਬਰ ਦਿੱਤਾ ਹੈਗਾ ਸਕਰੀਨ ਤੇ, ਤੁਸੀਂ ਉਹਨਾਂ ਨਾਲ ਗੱਲ ਕਰਕੇ ਮੈਡੀਸਿਨ ਮੰਗਾ ਸਕਦੇ ਹੋ, ਕੋਈ ਇਸ਼ੂ ਨਹੀਂ ਹੈਗਾ। ਸਾਰੀ ਗੱਲ ਮੈਨੂੰ ਟੈਲੀਫੋਨਿਕਲੀ ਦੱਸੋ, ਕੀ ਸਿੰਪਟਮਸ ਹੈ, ਕੀ ਪ੍ਰੋਬਲਮਸ ਹੈ, ਕੀ ਰਿਪੋਰਟਸ ਹੈਗੀਆਂ, ਸਾਰੀਆਂ ਮੇਰੇ ਨਾਲ WhatsApp ਤੇ ਸ਼ੇਅਰ ਕਰੋ। ਅੱਜ ਕੱਲ੍ਹ ਡਿਜੀਟਲ ਜ਼ਮਾਨਾ ਹੈਗਾ, ਮੈਡੀਸਿਨ ਤੁਹਾਨੂੰ ਤੁਹਾਡੇ ਘਰ ਬੈਠਿਆਂ ਜੀ ਪਹੁੰਚ ਜਾਏਗੀ ਜੀ।
ਦੂਸਰੀ ਇੱਕ ਤੁਹਾਡੇ ਕੋਲ ਜਾਂਦੇ ਜਾਂਦੇ ਇੱਕ ਆਫਰ ਵੀ ਲੈਣਾ ਚਾਹੂੰਗੇ ਕਿ ਸਾਡੇ ਸਰੋਤਿਆਂ ਲਈ ਖਾਸ ਕੰਸਲਟੈਂਸੀ ਤੁਹਾਡੇ ਵੱਲੋਂ ਕਿਹੜੀ ਕਿਹੜੀ ਫ੍ਰੀ ਦਿੱਤੀ ਜਾ ਰਹੀ ਹੈ?
ਸਰ, ਮੈਂ ਬੜੀ ਵਧੀਆ ਖਬਰ ਦੇਣਾ ਚਾਹੁੰਦਾ ਆਪਣੇ ਸਰੋਤਿਆਂ ਨੂੰ, ਆਪਣੇ ਦੇਸ਼ ਵਿਦੇਸ਼ 'ਚ ਬੈਠੇ ਕਸਟਮਰਸ ਨੂੰ ਜਾਂ ਪੰਜਾਬ ਵਾਸੀਆਂ ਨੂੰ ਜਾਂ ਅੰਮ੍ਰਿਤਸਰ ਵਾਸੀਆਂ ਨੂੰ ਜਾਂ ਜਿੱਥੋਂ ਵੀ ਕੋਈ ਆ ਰਿਹਾ ਮੇਰੇ ਕੋਲ। ਹਰ ਬੁੱਧਵਾਰ ਤੇ ਹਰ ਵੀਰਵਾਰ, ਨੋਟ ਕਰ ਲਓ ਜੀ, ਹਰ ਬੁੱਧਵਾਰ ਔਰ ਹਰ ਵੀਰਵਾਰ ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਹੈ, ਤੁਸੀਂ ਕਨਫਿਊਜ਼ ਹੋ, ਕੀ ਕਰੀਏ ਕੀ ਨਾ ਕਰੀਏ, ਕਿੱਥੋਂ ਇਲਾਜ ਕਰਾਈਏ, ਤੁਸੀਂ ਮੇਰੇ ਕੋਲ ਆ ਕੇ without giving me a single penny, ਇੱਕ ਪੈਸਾ ਦਿੱਤੇ ਬਗੈਰ ਤੁਸੀਂ ਮੇਰੇ ਕੋਲੋਂ ਬਿਲਕੁਲ ਮੁਫਤ ਸਲਾਹ ਲੈ ਸਕਦੇ ਹੋ। ਚਾਹੇ ਉਹ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਹੈ, ਜੋੜਾਂ ਦਾ ਦਰਦ ਹੈ, ਮਰਦਾਨਾ ਕਮਜ਼ੋਰੀ ਹੈ, ਬੇਔਲਾਦ ਹੈਗੇ, ਔਰਤਾਂ ਦੇ ਗੁਪਤ ਰੋਗ ਹੈ, ਕਿਸੇ ਵੀ ਤਰ੍ਹਾਂ ਦੀ।
ਯਾਨੀ ਕਿ ਫ੍ਰੀ ਮੈਡੀਕਲ ਚੈੱਕਅਪ ਕੈਂਪ ਲਗਾਇਆ ਜਾ ਰਿਹਾ ਹੈ ਡਾਕਟਰ ਸਾਹਿਬ ਵੱਲੋਂ ਬੁੱਧਵਾਰ ਤੇ ਵੀਰਵਾਰ। ਤੇ ਬੁੱਧਵਾਰ ਵੀਰਵਾਰ ਤੁਸੀਂ ਜੇ ਕਿਸੇ ਤਰ੍ਹਾਂ ਦੀ ਤੁਹਾਡੇ ਸਰੀਰਕ ਤੌਰ ਤੇ ਪਰੇਸ਼ਾਨੀ ਹੈਗੀ ਹੈ, ਪ੍ਰੋਬਲਮ ਹੈਗੀ ਹੈ, ਤਾਂ ਤੁਸੀਂ ਬਿਨਾਂ ਝਿਜਕ ਕੀਤੇ ਇਸ ਥੱਲੇ ਦਿੱਤੇ ਗਏ ਨੰਬਰ ਤੇ ਕਾਲ ਕਰ ਲਓ, ਅਪਾਇੰਟਮੈਂਟ ਲੈ ਕੇ ਡਾਕਟਰ ਸਾਹਿਬ ਨੂੰ ਮਿਲੋ ਤੇ ਆਪਣੀ ਸਰੀਰ ਦੇ ਵਿੱਚ ਆ ਰਹੀ ਬਿਮਾਰੀ ਦਾ ਇਲਾਜ ਕਰ ਲਓ, ਕਿਉਂਕਿ ਸਰੀਰ ਹੀ ਤੁਹਾਡਾ ਇਸ ਤਰ੍ਹਾਂ ਦਾ ਸਾਥੀ ਹੈ ਜਿਹੜਾ ਐਂਡ ਤੱਕ ਤੁਹਾਡੇ ਨਾਲ ਚੱਲੇਗਾ। ਤੇ ਇਹਨੂੰ ਸਵਸਥ ਰੱਖੋ, ਇਹਨੂੰ ਤੰਦਰੁਸਤ ਰੱਖੋ, ਤਾਂ ਕਿ ਆਉਣ ਵਾਲੇ ਸਮੇਂ ਦੇ ਨਾਲ ਤੁਹਾਡੇ ਯਾਰਾਂ ਦੋਸਤਾਂ ਨੂੰ ਸਭ ਤੋਂ ਪਹਿਲਾਂ ਤੁਹਾਡਾ ਸਰੀਰ ਹੀ ਅੱਗੇ ਖੜਾ ਹੋਣਾ। ਇਹ ਜੇ ਚੰਗਾ ਤੇ ਸਾਰੇ ਚੰਗੇ ਰਹਿਣਗੇ।